ਕਿ 8 ਤਾਰੀਖ ਦੀ ਦੇਰ ਰਾਤ ਨੂੰ ਇੱਕ ਐਕਸੀਡੈਂਟ ਰਿਪੋਰਟ ਹੋਇਆ ਸੀਗਾ ਮਲੇਪੁਰ ਥਾਣੇ ਦੇ ਵਿੱਚ ਤੇ ਇੱਕ ਹਾਈਵੇ ਹਾਈਵੇ ਰੋਬਰੀ ਦਾ ਇਨਸੀਡੈਂਟ ਸੀਗਾ ਜੀਟੀ ਰੋਡ ਦੇ ਉੱਤੇ ਇੱਕ ਟਰੱਕ ਆ ਰਿਹਾ ਸੀਗਾ ਤੇ ਇੱਕ ਫੋਰਚੂਨ ਗੱਡੀ 'ਚ ਬੈਠ ਕੇ ਚਾਰ ਜਿਹੜੇ ਨੌਜਵਾਨ ਆਏ ਤੇ ਉਹਨਾਂ ਨੇ ਉਹਨੂੰ ਉਹਦੀ ਅੱਖਾਂ 'ਤੇ ਮਿਰਚ ਪਾ ਕੇ ਉਹਨੂੰ ਰੋਕਿਆ ਤੇ ਮੂਰੇ ਗੱਡੀ ਲਾ ਕੇ ਫਿਰ ਰੋਕ ਕੇ ਉਹ ਜਿਹੜਾ ਬੁਢਾਪਾ ਸੀਗਾ ਟਰੱਕ ਦਾ ਜਿਹੜਾ ਚਾਲਕ ਸੀਗਾ ਡਰਾਈਵਰ ਉਹਦੇ ਤੇ ਅੱਖਾਂ ਦੇ ਵਿੱਚ ਪਾ ਕੇ ਉਹਨੂੰ ਬਾਹਰ ਸੁੱਟਤਾ ਇੱਕ ਬੰਦਾ ਉਹਨਾਂ ਚੋਂ ਜਿਹੜੀ ਹੈਗੀ ਆ ਟਰੱਕ ਚਲਾ ਕੇ ਅੱਗੇ ਨੂੰ ਆ ਗਿਆ ਤੇ ਤਿੰਨ ਬੰਦੇ ਵਾਪਸ ਫੋਰਚੂਨਰ ਕਰਕੇ ਤਾਂ ਖੋ ਕਰ ਲਿਆ ਉਹਦਾ ਰੋਲਾ ਸੀਗਾ ਤੇ ਉਹ ਫਿਰ ਨਾਲ ਹੀ ਜਦੋਂ ਇਨਫਾਰਮੇਸ਼ਨ ਸਾਡੇ ਤੱਕ ਪਹੁੰਚੀ ਤੇ ਸਾਡੀ ਟੀਮ ਨੇ ਇਹਦੇ 'ਚ ਕਾਫੀ ਮਿਹਨਤ ਕਰਦੇ ਹੋਏ ਇੱਕ ਬੰਦਾ ਉਹਦੇ ਚੋਂ ਕਿਸ ਗਿਆ ਸੀਗਾ ਤੇ ਬਾਕੀ ਤਿੰਨ ਬੰਦੇ ਆਰਾਊਂਡ ਆਪ ਕਰ ਲਏ ਤੇ ਅੱਜ ਅਸੀਂ ਜੱਸਾਪੁਰ ਉਹਨਾਂ ਨੇ ਇਹ ਪੂਰੀ ਪੂਰੀ ਵਾਰਦਾਤ ਕੀ ਕੀਤੀ ਕਿੰਨੀ ਸਿੱਧੀ ਚ ਵਪਨ ਦਾ ਵੀ ਇਸਤੇਮਾਲ ਕੀਤਾ ਸੀਗਾ ਵਪਨ ਤੋਂ ਪਹਿਲਾਂ ਡਰਾਇਆ ਸੀ ਫਿਰ ਅੱਖਾਂ ਤੇ ਮਰਚਾ ਪਾਈ ਸੀ ਫਿਰ ਜਦੋਂ ਅੱਜ ਜੱਸਾ ਕੋਲੇ ਪੇਸ਼ ਕੀਤਾ ਸੀ ਕਿ ਸਾਨੂੰ 5 5 ਦਿਨ ਦਾ ਰਿਮਾਂਡ ਮਿਲ ਗਿਆ ਤਿੰਨ ਮੱਧਿਆ ਦਾ ਤੇ ਅੱਜ ਸਾਡੀ ਜਿਹੜੀ ਟੀਮ ਸੀਗੀ ਹੁਣ ਸ਼ਾਮ ਨੂੰ ਜਿਹਦੇ ਵਿੱਚ ਐਸਐਸਓ ਮੂਲੇਪੁਰ ਉਹਦੇ ਰਾਜਵੰਦ ਜੀ ਸੀਗੇ ਉਹ ਇਹਨੂੰ ਲੀਡ ਕਰ ਰਹੇ ਸੀਗੇ ਤੇ ਜਦੋਂ ਇਹ ਵਜ਼ੀਰਾਬਾਦ ਏਰੀਆ ਚ ਆਏ ਤੇ ਇੱਥੇ ਜਦੋਂ ਵੈਪਨ ਦੀ ਰਿਕਵਰੀ ਕਰਨ ਆਏ ਸੀਗੇ ਉਹ ਜਿਹੜਾ ਦੋਸ਼ੀ ਸੀ ਉਹ ਅੱਗੇ ਅੱਗੇ ਜਾ ਰਿਹਾ ਸੀ ਤੇ ਉਹਨੇ ਵੈਪਨ ਦੀ ਰਿਕਵਰੀ ਕਰਾਉਣ ਦੇ ਵੇਲੇ ਹੀ ਉਹਨੇ ਜਿਹੜਾ ਹੈਗਾ ਸਾਡੀ ਪੁਲਿਸ ਟੀਮ ਤੇ ਫਾਇਰ ਕੀਤਾ ਜਿਹਦੇ ਵਿੱਚ ਸਾਡਾ ਜਿਹੜਾ ਇੱਕ ਮੁਲਾਜ਼ਮ ਹੈ ਹੈੱਡ ਕਨਸਟੇਬਲ ਉਹ ਜ਼ਖਮੀ ਹੋ ਗਿਆ ਇਹ ਉਹ ਨੂਵੀ ਇਲਾਜ ਦੇ ਲਈ ਭੇਜਿਆ ਗਿਆ ਤੇ ਜਵਾਬ ਵੀ ਫਾਇਰ ਦੇ ਵਿੱਚ ਤੇ ਉਹ ਵੀ ਜਿਹੜਾ ਸੀਗਾ ਦੋਸ਼ੀ ਜਿਸਦਾ ਕਿ ਨਾਮ ਰੁਪਿੰਦਰਜੀਤ ਸੀਗਾ ਉਹ ਉਹ ਵੀ ਜਕਮੀ ਹੋ ਗਿਆ ਜਿਹੜਾ ਰੁਪਿੰਦਰਜੀਤ ਸਿੰਘ ਹੈ ਇਹਦੇ ਤੇ ਪਹਿਲੇ ਵੀ ਪੰਜ ਪਰਚੇ ਦਰਜ ਹੈ ਜਿਦੇ ਵਿੱਚ ਆਰਮਡ ਡੈਕੋਇਟੀ ਯਾਨੀ ਇਹ ਜਿਹੜੇ ਹਥਿਆਰ ਹਥਿਆਰਬੰਦ ਤਰੀਕੇ ਨਾਲ ਪਹਿਲੇ ਡੈਕੈਥੀਆ ਕਰਦਿਆ ਰਿਹਾ ਇਸ ਤੋਂ ਇਲਾਵਾ ਆਮ ਸੈਕਰੀ ਦੇ ਪਰਚੇ ਦੇ ਕੋਲ ਪਹਿਲੇ ਵੀ ਜਿਹੜੀ ਹੈਗੀ ਆ ਨਜਾਇਜ਼ ਹਥਿਆਰ ਇਹਦੇ ਤੋਂ ਬਰਾਮਦ ਹੋਇਆ ਇਸ ਤੋਂ ਇਲਾਵਾ ਇਹ ਵੱਡੇ ਪੱਧਰ ਦਾ ਡਰੱਗ ਸਮੱਗਲਰ ਵੀ ਹੈ ਇਹਦੇ ਤੇ ਨਸ਼ੇ ਦੇ ਵੀ ਪਰਚੇ ਦਰਜ ਹੈ ਤੇ ਤੇ ਇਹ ਬੀਸਿਕਲੀ ਰੋਬਰੀ ਵੀ ਕਰਦਾ ਸੀ ਟੱਕਿਆਤੀਆ ਦੇ ਵਿੱਚ ਵੀ ਇਨਵੋਲਡ ਸੀਗਾ ਤੇ ਕਿਉਂਕਿ ਸਾਡਾ ਵੀ ਕਿਉਂਕਿ ਜਿਹੜਾ ਮੇਨ ਇੰਡਸਟਰੀਅਲ ਏਰੀਆ ਹੈ ਸਾਡਾ ਵਜ਼ੀਰਾਬਾਦ ਅੰਬੇ ਮਾਜਰਾ ਵਾਲਾ ਜਿਹੜੀ ਬੈਲਟ ਹੈਗੀ ਹੈ ਇੱਥੇ ਵੀ ਜ਼ਰੂਰੀ ਦੀ ਨਿਗਾ ਸੀਗੀ ਤੇ ਇੱਥੇ ਵੀ ਇਹ ਖੋਪਗੜਾ ਦੇ ਵਿੱਚ ਇਹਦਾ ਨਾਮ ਸਾਹਮਣੇ ਆਇਆ ਸੀ ਤੇ ਨਸ਼ਾ ਨਸ਼ੇ ਦੀ ਤਸਕਰੀ ਵੀ ਕਰਦਾ ਸੀ ਤੇ ਉਹ ਅੱਜ ਜਿਹੜੀ ਹੈਗੀ ਆ ਸਾਡੀ ਪੁਲਿਸ ਟੀਮ ਨੇ ਇੱਥੇ ਜਦੋਂ ਵੈਪਨ ਕਵਰੀ ਕੀਤੀ ਸਾਰਾ ਇਨਸੀਡੈਂਟ ਹੋਇਆ ਹੁਣ ਦੋਨੋਂ ਹੀ ਜਿਹੜੇ ਬੰਦੇ ਆ ਸਾਡਾ ਮੁਲਾਜ਼ਮ ਤੇ ਉਹ ਦੋਸ਼ੀ ਆ ਫਿਲਹਾਲ ਉਹ ਜੇਰੇ ਇਲਾਜ ਐਂਡ ਅੱਗੇ ਜਿਹੜੀ ਮੇਰੀ ਲੋਕਾਂ ਨੂੰ ਇਹ ਹੀ ਅਪੀਲ ਹੈ ਕਿ ਤੁਸੀਂ ਜਿਹੜੇ ਚੰਗੇ ਬੰਦੇ ਹੈ ਜਿਹੜੇ ਮੋਤਵਾਰ ਬੰਦੇ ਹੈ ਪਰ ਉਹ ਕਿਸੇ ਵੀ ਤਰੀਕੇ ਦੇ ਕਿਸੇ ਵੀ ਕ੍ਰਾਈਮ ਨੂੰ ਲੈ ਕੇ ਜਿੱਦਾਂ ਕਿ ਮਾਨਯੋਗ ਡੀਜੀਪੀ ਸਾਹਿਬ ਵੱਲੋਂ ਤੇ ਪੰਜਾਬ ਸਰਕਾਰ ਵੱਲੋਂ ਸਾਨੂੰ ਯੁੱਧ ਨਸ਼ਾ ਵਿਰੁੱਧ ਨੂੰ ਲੈ ਕੇ ਸਾਡੇ ਕੋਲ ਸਟ੍ਰਿਕਟ ਗਾਈਡਲਾਈਨਸ ਹੈ ਸਾਡੀ ਟੀਮ ਜਿੱਥੇ ਕੰਮ ਵੀ ਕਰ ਰਹੀ ਹੈ ਪਿਛੇ ਵੀ ਤੁਹਾਨੂੰ ਪਤਾ ਹੋਣਾ ਦੋ ਤਿੰਨ ਦਿਨ ਪਹਿਲਾਂ ਸਾਡੀ ਸੀਆਈਏ ਦੀ ਟੀਮ ਦਾ 5 ਕਿਲੋ ਅਫੀਮ ਦਾ ਵੀ ਪਰਚਾ ਦਿੱਤਾ ਸੀਗਾ ਉਹਦੇ ਵਿੱਚ ਪਹਿਲੇ 2.5 ਕਿਲੋ ਅਫੀਮ ਦੇ ਕਰੀਬ ਦਿੱਤਾ ਉਸ ਤੋਂ ਬਾਅਦ ਫਿਰ ਬੈਕਟ੍ਰੈਕ ਦੇ ਵਿੱਚ ਫਿਰ 2.5 ਕਿਲੋ ਬਰਾਬਰ ਕੀਤੀ ਓਕੇ ਉਹ ਵੀ ਇੱਕ ਵੱਡੀ ਜਿਹੜੀ ਕਾਰਵਾਈ ਸੀਗੀ ਪੁਲਿਸ ਵੱਲੋਂ ਤੇ ਇਸ ਤਰੀਕੇ ਦੇ ਕਈ ਪਰਚੇ ਸਾਡੇ ਵੱਲੋਂ ਕੀਤੇ ਜਾ ਰਹੇ ਆ ਬੰਦੇ ਗ੍ਰਿਫਤਾਰ ਕੀਤਾ ਜਾ ਰਹੇ ਲੋਕਾਂ ਨੂੰ ਮੇਰੀ ਇਹ ਹੀ ਅਪੀਲ ਹੈ ਤੁਹਾਨੂੰ ਕਿਸੇ ਵੀ ਤਰੀਕੇ ਦੇ ਨਸ਼ੇ ਨੂੰ ਲੈ ਕੇ ਕਿਸੇ ਵੀ ਕ੍ਰਾਈਮ ਨੂੰ ਲੈ ਕੇ ਤੁਹਾਨੂੰ ਜਾਣਦੀ ਹੈ ਤੁਸੀਂ ਇਸ ਸੇਫ ਪੰਜਾਬ ਤੇ ਪਾ ਸਕਦੇ ਹੋ ਨਸ਼ੇ ਨੂੰ ਲੈ ਕੇ ਤੇ ਬਾਕੀ ਕੋਈ ਵੀ ਇਨਫੋਰਮੇਸ਼ਨ ਹੈ ਉਹ 112 ਤੇ ਕਿਸੇ ਵੀ ਸਾਡੇ ਅਫਸਰ ਨੂੰ ਦੱਸ ਸਕਦੇ ਹੋ ਤੁਹਾਡੀ ਜਿਹੜੀ ਆਈਡੈਂਟੀਟੀ ਹੈ ਉਹ ਉਪਰ ਰੱਖੀ ਜਾਊਗੀ ਐਂ ਜਿਹੜੇ ਮਾੜੇ ਬੰਦੇ ਹੈਗੇ ਆ ਜਿਹੜੇ ਨਸ਼ੇ ਦੀ ਤਸਕਰੀ ਕਰਦੇ ਆ ਜਾਂ ਨਸ਼ੇ ਦਾ ਕਾਲਾ ਧੰਦਾ ਕਰਦੇ ਉਹਨਾਂ ਨੂੰ ਮੇਰੀ ਸਖਤ ਚੇਤਾਵਨੀ ਹੈ ਸਾਡੀ ਪੁਲਿਸ ਵੱਲੋਂ ਸਖਤ ਚੇਤਾਵਨੀ ਸਾਡੀ ਨਿਗਾ ਤੁਹਾਡੇ ਤੇ ਤੇ ਤੁਸੀਂ ਕਿਸੇ ਵੀ ਤਰੀਕੇ ਦੇ ਜੇ ਗੈਰ ਕਾਨੂੰਨੀ ਜਾਂ ਗੈਰ ਸਮਾਜਿਕ ਗਤੀਵਿਧੀ ਦੇ ਵਿੱਚ ਤੁਹਾਡਾ ਜੇਕਰ ਰੋਲ ਪਾਇਆ ਜਾਂਦਾ ਤੇ ਤੁਹਾਡੇ ਤੇ ਤੁਹਾਡੇ ਤੇ ਫੌਰੀ ਫੌਰੀ ਤੌਰ ਤੇ ਜਿਹੜੀ ਹੈਗੇ ਅਗਿਆਬੜੀ ਕਾਨੂੰਨੀ ਕਾਰਵਾਈ ਕੀ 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 ਨਾਮ ਨੇ ਦੋਸ਼ੀ ਜਿਹੜੇ ਫੜੇ ਨੇ ਹੁਣ ਤੱਕ ਜਿਹੜਾ ਅੱਜ ਜਿਹੜਾ ਜ਼ਖਮੀ ਹੋਇਆ ਇਹਦਾ ਨਾਮ ਸੀਗਾ ਰੁਪਿੰਦਰਜੀਤ ਇਸ ਤੋਂ ਇਲਾਵਾ ਦੋ ਹੋਰ ਦੋਸ਼ੀ ਸੀਗੇ ਉਹ ਹਜੇ ਜਿਹੜੀ ਹੈਗੇ ਸਾਡੀ ਗ੍ਰਫਤ ਦੇ ਵਿੱਚ ਹੈਗੇ ਉਹਨਾਂ ਦੀ ਵੀ ਰਿਮਾਂਡ ਮਿਲੀ ਹੋਈ ਹੈ ਤੇ ਫਰਦਰ ਪੁੱਛਗ취ਨਾ ਆਕ ਕੋਲੋਂ ਜਾਰੀ ਹੈ ਉਹਨਾਂ ਦਾ ਨਾਮ ਸਤਨਾਮ ਗੁਰਮੀਤ ਉਹਨਾਂ ਤੇ ਵੀ ਜਿਹੜੇ ਹੈਗੇ ਆ ਪਰਚੇ ਦਰਜ ਨਸ਼ਿਆ ਦੇ ਪਰਚੇ ਦਰਜ ਉਹ ਵੀ ਨਸ਼ੇ ਦੀ ਸਮਗਲਿੰਗ ਤੇ ਪੈਡਲਿੰਗ ਕਰਦੇ ਸੀ ਤੇ ਇਹ ਜਿਹੜੀ ਇੱਕ ਹੋ ਤਾਂ ਹੈਗੀ ਹੈ ਬਟ ਇਹਦੇ ਨਾਲ ਨਾਲ ਜਿਹੜਾ ਕਿ ਯੁੱਧ ਨਸ਼ਿਆ ਵਿਰੁੱਧ ਉਹਦੇ ਤਹਿਤ ਵੀ ਇੱਕ ਵੱਡੀ ਕਾਰਵਾਈ ਹੈ ਕਿਉਂਕਿ ਇਹ ਵੱਡੇ ਪੱਧਰ ਤੇ ਨਸ਼ੇ ਦੀ ਤਸਕਰੀ ਕਰਦੇ ਸੀ ਜਿਹੜਾ ਮੁਲਾਜ਼ਮ ਜ਼ਖਮੀ ਹੋਇਆ ਉਹਦਾ ਕੀ ਨਾਮ ਉਹਦਾ ਨਾਮ ਹੈ ਜੀ ਹੈੱਡ ਕਨਸਟੇਬਲ ਬਚੱਤਰ ਸਿੰਘ ਹੈ ਉਹ ਵੀ ਫਿਲਹਾਲ ਜਿਹੜੀ ਹੈਗੀ ਆ ਉਹਨੂੰ ਜਿਹੜੇ ਜਿਹੜੇ ਇਲਾਜ ਹੈ ਉਹ ਹਸਪਤਾਲ ਦੇ ਵਿੱਚ ਬਿਲਕੁਲ ਰਿਕਵਰੀ ਵੀ ਹੈ ਰਿਕਵਰੀ ਕਿਉਂ ਕੁਛ ਹੋਈ ਬੰਜੀ ਉਹ ਜਿਹੜੇ ਇਲਾਜ ਉਹ ਜਦੋਂ ਉਹਨੂੰ ਇਹ ਫਾਇਰਿੰਗ ਕੀਤੀ ਸੀ ਤੇ ਉਹ ਉਹਦਾ ਪੈਰ ਸਲਿੱਪ ਕਰ ਗਿਆ ਉਹ ਡਿੱਗ ਪਿਆ ਕੀ ਕੁਛ ਰਿਕਵਰੀ ਹੋਈ ਹੈ ਇਹਨਾਂ ਤੋਂ ਇੱਥੇ ਜੀ ਇੱਕ ਤਾਂ ਇੱਥੇ ਵੈਪਨ ਰਿਕਵਰ ਹੋਇਆ ਸਾਨੂੰ ਜਿਹੜਾ ਸੀ ਕਿ ਨਜਾਇਜ਼ ਅਸਲਾ ਸੀਗਾ ਦੇਸੀ ਕੱਟਾ ਜਿਹੜਾ ਸੀਗਾ ਉਹ ਰਿਵੋਲਵ ਉਹ ਸਾਨੂੰ ਪੱਤੀ ਮੋਰ ਦਾ ਸੀਗਾ ਉਹ ਸਾਨੂੰ ਇਥੋਂ ਉਹ ਬਰਾਮਦ ਹੋਇਆ ਤੇ ਹੁਣ ਤੱਕ ਜਿਹੜੀ ਫੋਰਚਨਰ ਗੱਡੀ ਹੈ ਤੇ ਜਿਹੜਾ ਉਹ ਟਰਾਲਾ ਸੀਗਾ ਜਿਹੜਾ ਇਹਨਾਂ ਨੇ ਖੋਹ ਕੀਤਾ ਸੀਗਾ ਉਹ ਵੀ ਇਸ ਕੇਸ ਦੇ ਵਿੱਚ ਬਰਾਮਦ ਕੀਤਾ ਜਾ ਚੁੱਕਾ ਹੈ ਜਿਹੜਾ ਚੌਥਾ ਚੌਥਾ ਬੰਦਾ ਹੈ ਜਿਹੜਾ ਕਿ ਜਿਹੜੀ ਫਰਾਰ ਹੋ ਗਿਆ ਸੀ ਉਹ ਕਿੱਥੇ ਉਹਦੀ ਭਾਲ ਚੱਲ ਰਹੀ ਹੈ Sí.